ਸਰਕਾਰ ਦੇ ਬਹੁਤ ਵਧੀਆ ਉਪਰਾਲੇ ਨੇ, ਜਿਹਦੇ ਵਿੱਚ ਸਿੱਖਿਆ ਦਾ ਪ੍ਰਸਾਰ ਜਿਹੜਾ ਆ ਉਹ ਉੱਤਮ ਅਤੇ ਵਧੀਆ ਢੰਗ ਦੇ ਨਾਲ ਹੋ ਸਕੇ, ਤਾਂ ਜੋ ਬੱਚੇ ਜਿਹੜੇ ਆ ਉਹ ਆਪਣਾ ਸਰੀਰਕ ਤੇ ਨਾਲ ਦੀ ਨਾਲ ਮਾਨਸਿਕ ਵਿਕਾਸ ਜਿਹੜਾ ਆ ਉਹ ਉੱਚ ਪੱਧਰੀ ਕਰਾ ਸਕਣ। ਮੈਂ Jaswinder Singh, principal, School of Eminence, ਬੱਤੀ ਸੈਕਟਰ, ਲੁਧਿਆਣਾ। ਇਸ ਸਕੂਲ ਦੇ ਵਿੱਚ ਸਰਕਾਰ ਨੇ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਜੇ ਅਸੀਂ ਗੱਲ ਕਰੀਏ ਤਾਂ ਆਧੁਨਿਕ ਫੈਸਿਲਿਟੀਜ਼ ਦੇਣ ਦੀ ਕੋਸ਼ਿਸ਼ ਕੀਤੀ। ਜੇ ਅਸੀਂ ਗੱਲ ਕਰਦੇ ਹਾਂ ਕਲਾਸਰੂਮ ਦੀ, ਹਾਈ ਕਲਾਸ ਦਾ ਜਿਹੜਾ ਮਟੀਰੀਅਲ ਦਾ ਬਣਿਆ ਹੋਇਆ ਫਰਨੀਚਰ ਤੇ ਨਾਲ ਦੀ ਨਾਲ ਉਹਦੇ ਵਿੱਚ ਇੰਟਰੈਕਟਿਵ ਪੈਨਲ ਵੀ ਦਿੱਤੇ ਨੇ। ਇਸ ਨਵੇਂ ਸਕੂਲ ਦੇ ਵਿੱਚ ਤਿੰਨ ਏਕੜ ਦੇ ਲਗਭਗ ਜਗ੍ਹਾ ਆ, ਖੁੱਲ੍ਹੇ ਹਵਾਦਾਰ ਕਲਾਸਰੂਮ ਦਿੱਤੇ ਗਏ ਨੇ। ਪਾਰਕਸ ਨੇ, ਖੇਡ ਦੇ ਮੈਦਾਨ ਆ, ਜਿਨ੍ਹਾਂ ਦੇ ਵਿੱਚ lawn tennis, basketball, handball, volleyball ਅਤੇ ਨਾਲ ਦੀ ਨਾਲ ਪੰਜਾਬ ਦਾ ਇਹ ਪਹਿਲਾ ਸਰਕਾਰੀ ਸਕੂਲ ਆ ਜਿਸ ਦੇ ਵਿੱਚ ਸਵਿਮਿੰਗ ਪੂਲ ਦੀ ਸੁਵਿਧਾ ਬੱਚਿਆਂ ਨੂੰ ਦਿੱਤੀ ਗਈ ਹੈ। ਇਸ ਸਕੂਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਆਧੁਨਿਕ ਲੈਬਸ ਦਾ ਵੀ ਜਿਹੜਾ ਆ ਉਹ ਨਿਰਮਾਣ ਕੀਤਾ ਗਿਆ, ਤਾਂ ਜੋ ਬੱਚਿਆਂ ਨੂੰ ਜਿਹੜਾ ਪ੍ਰੋਪਰਲੀ ਸਾਇੰਸ ਦੇ ਫੀਲਡ ਦੇ ਵਿੱਚ ਜੋ ਵੀ ਉਹਨਾਂ ਦਾ ਗਿਆਨ ਆ ਉਹ ਵਧਾਇਆ ਜਾ ਸਕੇ। ਸਾਡੇ ਕੋਲ ਵੈਲ ਇਕਵਿਪਡ ਜਿਹੜੀਆਂ ਨੇ ਫਿਜ਼ਿਕਸ, ਕੈਮਿਸਟਰੀ, ਬਾਇਓ ਅਤੇ ਛੇਵੀਂ ਤੋਂ ਦਸਵੀਂ ਤੱਕ ਦੀਆਂ ਜਿਹੜੀਆਂ ਇੰਟੈਗਰੇਟਡ ਲੈਬ ਦਾ ਨਿਰਮਾਣ ਕੀਤਾ ਗਿਆ। ਕੰਪਿਊਟਰ ਲੈਬ ਵੀ ਮੁਹੱਈਆ ਕਰਾਈ ਗਈ ਆ, ਜਿਸ ਦੇ ਵਿੱਚ ਬੱਚਿਆਂ ਨੂੰ ਦੋਨੋਂ ਪਾਸੇ ਥਿਓਰੈਟੀਕਲ ਐਂਡ ਪ੍ਰੈਕਟੀਕਲ ਇੱਕੋ ਹੀ ਰੂਮ ਦੇ ਵਿੱਚ ਕਰਕੇ ਦਿਖਾਉਣ ਦੀ ਸੁਵਿਧਾ ਵੀ ਦਿੱਤੀ ਗਈ। ਇਹਨਾਂ ਬੱਚਿਆਂ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਬੱਸ ਦੀ ਸੁਵਿਧਾ, ਫ੍ਰੀ ਬੱਸ ਸਰਵਿਸ ਜਿਹੜੀ ਆ ਗਵਰਨਮੈਂਟ ਵੱਲੋਂ ਪ੍ਰੋਵਾਈਡ ਕੀਤੀ ਗਈ ਹੈ, ਫ੍ਰੀ ਕੋਚਿੰਗਸ ਦਿੱਤੀਆਂ ਜਾ ਰਹੀਆਂ ਨੇ, ਵਿਜ਼ਿਟ ਕਰਾਏ ਜਾ ਰਹੇ ਨੇ ਤੇ ਨਾਲ ਦੀ ਨਾਲ ਐਕਸਪਰਟ ਦੀ ਜਿਹੜੀ ਕੋਚਿੰਗ ਆ ਇਹਨਾਂ ਬੱਚਿਆਂ ਨੂੰ ਦਵਾਈ ਜਾ ਰਹੀ ਹੈ, ਸਮਰ ਕੈਂਪ ਲਵਾਏ ਗਏ ਨੇ। ਹਰ ਇੱਕ ਬੱਚੇ ਦੀ ਜਿਹੜੀ ਆਪਣੀ ਯੋਗਤਾ ਆ ਉਹ ਕਿਸੇ ਵੀ ਤਰੀਕੇ ਦੇ ਨਾਲ ਘੱਟ ਨਾ ਰਹਿ ਸਕੇ। ਬਹੁਤ ਅੱਛਾ ਉਪਰਾਲਾ ਹੈ, ਜਿਹਦੇ ਵਿੱਚ ਐਡਮਿਸ਼ਨ ਜਿਹੜੀ ਆ ਰੋਲ ਮੈਰਿਟ ਬੇਸ ਆ। ਸਾਡੇ ਕੋਲ ਉਹ ਵੀ ਬੱਚੇ ਨੇ ਜਿਨ੍ਹਾਂ ਦੇ ਮਾਪੇ ਬਿਜ਼ਨਸਮੈਨ ਨੇ ਤੇ ਸਾਡੇ ਕੋਲ ਉਹ ਵੀ ਬੱਚੇ ਨੇ ਇੱਕੋ ਹੀ ਕਲਾਸ ਦੇ ਵਿੱਚ ਜਿਨ੍ਹਾਂ ਦੇ ਮਾਪੇ ਕੋਈ ਰੇਹੜੀ ਲਗਾ ਰਿਹਾ ਹੈ ਜਾਂ ਹੋਰ ਕੰਮ ਕਰ ਰਹੇ ਨੇ। ਇਹ ਸਰਕਾਰ ਦੀ ਜਿਹੜੀ ਬਹੁਤ ਵਧੀਆ ਨੀਤੀ ਆ, ਸੋ ਧੰਨਵਾਦ ਸਰਕਾਰ ਦਾ ਵੀ, ਇਹ ਬਹੁਤ ਅੱਛੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਹਨਾਂ ਬੱਚਿਆਂ ਨੂੰ ਹਰ ਤਰ੍ਹਾਂ ਦੀ ਸਿੱਖਿਆ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।